ਦੋਆਬਾ ਪਬਲਿਕ ਸਕੂਲ 'ਚ ਵਰਲਡ ਰਿਕਾਰਡ ਲਈ ਬਣਾਈ ਰੰਗੋਲੀ ਦੇਖਣ ਪੁੱਜੇ ਐਸਡੀਐਮ ਸ਼ਿਵਰਾਜ ਸਿੰਘ ਬੱਲ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਕਸ਼ਾ ਹੈ।
ਕੀ ਕੀ ਦੋਆਬਾ ਪਬਲਿਕ ਸਕੂਲ ਤੁਸੀਂ ਜਿਹੜੀ ਪੇਂਟਿੰਗ ਬਣਾਈ ਹੈ, ਕਿੰਨੇ ਸਕੁਅਰ ਫੁੱਟ ਦੀ ਬਣਾਈ ਗਈ ਹੈ?
3500 ਸਕੁਅਰ ਫੁੱਟ ਦੀ।
ਪਹਿਲਾਂ ਕਿੱਥੇ ਬਣਾਈ ਸੀ?
ਪਹਿਲਾਂ ਖਟਕੜ ਕਲਾਂ ਨਵਾਂ ਸ਼ਹਿਰ ਵਿੱਚ ਬਣਾਈ ਸੀ।
ਓਕੇ, ਕੀ ਏਮ ਹੈ ਤੁਹਾਡਾ?
ਮੈਂ ਮਤਲਬ ਆਪਣੀ ਟੈਲੈਂਟ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੁੰਦੀ ਹਾਂ, ਪੂਰੀ ਮਤਲਬ ਬਹੁਤ ਵਧੀਆ ਇੱਕ ਆਰਟਿਸਟ ਬਣਨਾ ਚਾਹੁੰਦੀ, ਬਹੁਤ ਵੱਡੀ ਆਰਟਿਸਟ ਬਣਨਾ ਚਾਹੁੰਦੀ ਹਾਂ ਕਿ ਮੈਂ ਆਪਣਾ ਲੋਕਾਂ ਨੂੰ ਦੱਸ ਸਕਾਂ ਕਿ ਰੰਗੋਲੀ ਨਾਲ ਵੀ ਬਹੁਤ ਕੁਛ ਹੋ ਸਕਦਾ ਆ। ਟੈਲੈਂਟ ਆਪਣਾ ਦਿਖਾਉਣਾ ਚਾਹੀਦਾ ਹੈ ਸਾਰਿਆਂ ਨੂੰ।
ਮਾਤਾ ਪਿਤਾ ਦਾ ਸਹਿਯੋਗ ਵਧੀਆ ਮੈਂ?
ਪੂਰਾ ਸਹਿਯੋਗ ਸੀ, ਉਹਨਾਂ ਕਰਕੇ ਹੀ ਮੈਂ ਵਰਲਡ ਰਿਕਾਰਡ ਬਣਾਇਆ ਇਹ।
ਠੀਕ, ਓਕੇ। ਸਰ, ਅੱਜ ਦੁਆਬਾ ਸਕੂਲ ਪਬਲਿਕ ਆਏ ਆ ਤੁਸੀਂ, ਕੀ ਕਾਰਨ ਸੀ ਇੱਥੇ ਪਹੁੰਚੇ ਤੁਸੀਂ?
ਇਹ ਜੀ ਸਾਡੇ ਸਾਰਿਆਂ ਲਈ ਬਹੁਤ ਹੀ ਫਖਰ ਦੀ ਗੱਲ ਹੈ ਕਿ ਸਾਡੇ ਇੱਥੋਂ ਗੜਸ਼ੰਕਰ ਔਰ ਮਾਲਪੁਰ ਏਰੀਏ ਦੀ ਜਿਹੜੀ ਬੇਟੀ ਹੈ ਦੀਕਸ਼ਾ, ਬੇਟੀ ਨੇ ਆਪਣਾ ਹੀ ਜਿਹੜਾ ਹੈਗਾ ਵਰਲਡ ਰਿਕਾਰਡ ਰੰਗੋਲੀ ਦਾ ਤੋੜਿਆ ਅੱਜ। ਪਹਿਲਾਂ ਇਹਨਾਂ ਨੇ 3000 ਸਕੁਅਰ ਫੀਟ ਦੀ ਇੱਕ ਰੰਗੋਲੀ ਬਣਾਈ ਸੀ, ਜੋ ਖਟਕੜ ਕਲਾਂ ਵਿੱਚ ਬਣਾਈ ਸੀ। ਅੱਜ ਉਹਨਾਂ ਨੇ ਆਪਣੇ ਉਸੇ ਰਿਕਾਰਡ ਨੂੰ ਤੋੜਦੇ ਹੋਏ 3500 ਸਕੁਅਰ ਫੀਟ ਦੀ ਜਿਹੜੀ ਹੈ ਇੱਥੇ ਆਪਣੇ ਸਕੂਲ ਦੋਆਬਾ ਪਬਲਿਕ ਸਕੂਲ ਮਾਲਪੁਰ, ਉਹਦੇ ਵਿੱਚ ਆਡੀਟੋਰੀਅਮ 'ਚ ਬਣਾਇਆ। ਤੁਸੀਂ ਸਾਰਿਆਂ ਨੇ ਜਿਵੇਂ ਦੇਖਿਆ, ਅਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਕਨਸੈਪਟ ਬਹੁਤ ਹੀ ਅੱਛਾ, ਉਹਦੇ ਵਿੱਚ ਉਹਨਾਂ ਨੇ ਆਰਮਡ ਫੋਰਸਸ ਨੂੰ ਕਵਰ ਕੀਤਾ, ਜੋ ਭਾਰਤ ਮਾਤਾ ਹੈ ਉਹਨੂੰ ਮੇਨ ਥੀਮ ਰੱਖਿਆ ਔਰ ਬੜੀ ਅੱਛੀ ਇੱਕ ਉਹਨਾਂ ਨੇ ਸਾਡੀ ਸਵੀਪ ਟੀਮ ਦੀ ਨਾਲ ਸਾਡੀ ਰਿਕੁਐਸਟ ਸੀਗੀ ਕਿ ਕਿਉਂਕਿ ਵੋਟਾਂ ਦਾ ਟਾਈਮ ਆ ਰਿਹਾ, ਤਾਂ ਉਹਦੇ ਵਿੱਚ VOTING ਨੂੰ ਇੰਪਰੂਵ ਕਰਨ ਲਈ, VOTING ਵਿੱਚ ਪਾਰਟੀਸਪੇਟ ਕਰਨ ਲਈ ਵੀ ਉਹਦੇ ਵਿੱਚ ਜਿਹੜਾ ਹੈਗਾ ਇਨਕੋਰਪੋਰੇਟ ਕਰਨ। We are really thankful. ਉਹ ਬੇਟੀ ਨੇ ਉਸ VOTING ਦੇ ਜਿਹੜਾ ਹੈਗਾ ਪਾਰਟੀਸਪੇਸ਼ਨ ਨੂੰ ਵੀ ਉਹਦੇ ਵਿੱਚ ਇਨਕੋਰਪੋਰੇਟ ਕੀਤਾ। ਜਿਵੇਂ ਬੇਟੀ ਨੇ ਦੱਸਿਆ, ਦੀਕਸ਼ਾ ਨੇ, ਕਿ ਅਰਾਊਂਡ 11-12 ਦਿਨ ਉਹਨਾਂ ਨੂੰ ਇੱਥੇ ਆਡੀਟੋਰੀਅਮ 'ਚ ਕੰਟੀਨਿਊਸਲੀ ਲੱਗੇ। ਇਹਦੇ ਨਾਲ ਹੀ ਜੋ ਬੇਟੀ ਦੀ ਔਰ ਉਹਦੇ ਪੇਰੈਂਟਸ ਦੀ ਮਿਹਨਤ ਹੈ, I would also like to appreciate ਜਿਹੜਾ ਸਕੂਲ ਮੈਨੇਜਮੈਂਟ ਨੇ, ਉਹਨਾਂ ਦੇ ਟੀਚਰਸ ਨੇ ਇੰਨਾ ਵਧੀਆ ਸਾਥ ਦਿੱਤਾ ਉਹਨਾਂ ਨੂੰ, ਕਿਉਂਕਿ ਰੰਗੋਲੀ ਸੀ, ਉਹਨੂੰ ਇੱਕ ਪਾਰਟਿਕੂਲਰ ਇੰਨੀ ਜਗ੍ਹਾ ਵੀ ਚਾਹੀਦੀ ਸੀ ਔਰ ਜਗ੍ਹਾ ਵੀ ਇੱਦਾਂ ਦੀ ਜਿੱਥੇ ਕਿ ਬਾਹਰ ਦੀ ਧੁੱਪ, ਹਨੇਰੀ, ਮੀਂਹ ਤੋਂ ਬਚਾਇਆ ਜਾ ਸਕੇ, ਤਾਂ ਉਹ ਪੂਰਾ ਆਡੀਟੋਰੀਅਮ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਬੇਟੀ ਨੂੰ ਅਵੇਲੇਬਲ ਕਰਾਇਆ। ਬੜੀ ਵਧੀਆ, ਤੁਸੀਂ ਦੇਖੋਗੇ ਤਾਂ ਮੈਂ ਤਾਂ ਰਿਕੁਐਸਟ ਕਰਦਾ ਤੁਹਾਡੇ ਮਾਧਿਅਮ ਥਰੂ ਕਿ ਬਾਕੀ ਵੀ ਲੋਕ ਉਹਨੂੰ ਦੇਖਣ, ਐਪਰੀਸ਼ੀਏਟ ਕਰਨ ਤੇ ਸਾਡੇ ਸਾਰੇ ਇਲਾਕੇ ਲਈ ਜਿਹੜੀ ਇਹ ਬਹੁਤ ਹੀ ਫਖਰ ਦੀ ਗੱਲ ਹੈ।
ਸਰਕਾਰ ਇਸ ਤਰ੍ਹਾਂ ਦੇ ਬੱਚਿਆਂ ਲਈ ਕੋਈ ਯੋਜਨਾ ਲਿਆਈ ਹੈ ਜਾਂ ਕਿੱਦਾਂ ਸਰ?
ਇਹਦੇ ਵਿੱਚ ਅਸੀਂ ਜੋ ਡੀਸੀ ਸਾਹਿਬ ਨਾਲ ਵੀ ਅਸੀਂ ਡਿਸਕਸ ਕੀਤਾ ਸੀਗਾ ਕਿ ਅਸੀਂ ਜੋ ਰੈਕੋਰਡ ਤੋਂ ਇਲਾਵਾ ਵੀ ਇਲੈਕਸ਼ਨਸ ਤੋਂ ਬਾਅਦ ਐਪਰੀਸੀਏਸ਼ਨ ਸਰਟੀਫਿਕੇਟ ਡੀਸੀ ਸਾਹਿਬ ਤੋਂ ਥਰੂ ਵੀ ਜਿਹੜਾ ਹੈਗਾ ਬੇਟੀ ਨੂੰ ਦਵਾਵਾਂਗੇ। ਹੋਰ ਵੀ ਜੋ ਹੈਲਪ ਸਕੂਲ ਦੇ ਥਰੂ, ਉਹ ਤਾਂ ਸਾਨੂੰ ਜਿਹੜੀ ਹੈ ਆਲਰੇਡੀ ਦੁਆਬਾ ਪਬਲਿਕ ਸਕੂਲ ਇੰਨਾ ਅੱਛਾ ਕੰਮ ਕਰ ਰਿਹਾ ਕਿ ਜੋ ਇਦਾਂ ਦੇ ਬੱਚੇ ਆ, ਉਹਨਾਂ ਦੇ ਟੈਲੈਂਟ ਨੂੰ ਇੰਪਰੂਵ ਕਰਨ ਲਈ ਜਾਂ ਪ੍ਰਮੋਟ ਕਰਨ ਲਈ ਲਗਾਤਾਰ ਐਫਰਟਸ ਜਿਹੜੇ ਆ ਚੱਲਦੇ ਰਹਿੰਦੇ।